B A semester one ਲਾਜ਼ਮੀ ਪੰਜਾਬੀ ਦੇ ਅੱਜ ਆਪਾਂ ਪੜ੍ਹਾਂਗੇ ਕਿ ਕਹਾਣੀ ਹੁੰਦੀ ਕੀ ਹੈ। ਦੇਖੋ, ਆਪਾਂ ਨੂੰ ਆਪਣੇ ਸਿਲੇਬਸ ਦੇ ਵਿੱਚ ਨਿੱਕੀ ਕਹਾਣੀ ਹੈ, ਮਿੰਨੀ ਕਹਾਣੀ ਹੈ ਅਤੇ ਲੰਮੀ ਕਹਾਣੀ ਹੈ, ਪਰ ਉਹਨਾਂ ਨੂੰ ਪੜ੍ਹਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕਹਾਣੀ ਕਿਹਨੂੰ ਕਹਿੰਦੇ ਹਾਂ, ਹੈ ਨਾ। ਅਗਰ ਸਾਨੂੰ ਕਹਾਣੀ ਬਾਰੇ ਹੀ ਨਹੀਂ ਪਤਾ ਹੋਊਗਾ ਤਾਂ ਸਾਨੂੰ ਇਹਨਾਂ ਦੇ ਆਕਾਰਾਂ ਬਾਰੇ ਵੀ ਨਹੀਂ ਪਤਾ ਚੱਲੂਗਾ। ਤਾਂ ਦੇਖੋ, ਜਿਹੜੀ ਕਹਾਣੀ ਹੁੰਦੀ ਹੈ ਉਹ ਕੀ ਹੁੰਦੀ ਹੈ? ਆਪਸ ਵਿੱਚ ਜੁੜੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਕਹਾਣੀ ਕਹਿੰਦੇ ਹਾਂ। ਹੁਣ ਜਿਹੜੀਆਂ ਇਹ ਘਟਨਾਵਾਂ ਹੁੰਦੀਆਂ ਨੇਗੀਆਂ, ਇਹ ਕਿਸੇ ਨਾ ਕਿਸੇ ਸੰਚਾਰ ਸਾਧਨਾਂ ਦੇ ਰਾਹੀਂ ਅਸੀਂ ਬਿਆਨ ਕਰਦੇ ਹਾਂ। ਉਹ ਸੰਚਾਰ ਸਾਧਨ ਭਾਸ਼ਾ ਵੀ ਹੋ ਸਕਦੀ ਹੈ, ਬਿੰਬਾਵਲੀ ਵੀ ਹੋ ਸਕਦੀ ਹੈ, ਸਾਡੇ ਹਾਵ ਭਾਵ ਦੇ ਰਾਹੀਂ ਅਸੀਂ ਕਿਸੇ ਨੂੰ ਕਹਾਣੀ ਦੱਸ ਦਿੰਦੇ ਹਾਂ, ਹੈ ਨਾ, ਕੁਝ ਪ੍ਰਦਰਸ਼ਨ ਕਰਕੇ, ਕੋਈ ਸੰਗੀਤ ਗਾ ਕੇ, ਹੈ ਨਾ। ਤਾਂ ਕਿਸੇ ਵੀ ਸੰਚਾਰ ਸਾਧਨਾਂ ਦੇ ਰਾਹੀਂ ਅਸੀਂ ਜਦੋਂ ਕਹਾਣੀ ਨੂੰ, ਜਦੋਂ ਆਪਸੀ ਜੁੜੀਆਂ ਘਟਨਾਵਾਂ ਨੂੰ, ਹੈ ਨਾ, ਪ੍ਰਗਟ ਕਰਦੇ ਹਾਂ ਤਾਂ ਉਹਨੂੰ ਅਸੀਂ ਕਹਾਣੀ ਕਹਿੰਦੇ ਹਾਂ। ਤਾਂ ਜਿਹੜੀ ਕਹਾਣੀ ਹੈ ਉਹ ਕਿਸੇ ਵੀ ਚੀਜ਼ ਦੀ ਆਪਾਂ ਬਣਾ ਸਕਦੇ ਹਾਂ, ਹੈ ਨਾ, ਕਹਾਣੀ, ਅਤੇ ਕਿਸੇ ਵੀ ਗੱਲ ਦੀ ਕਹਾਣੀ ਬਣਾਈ ਜਾ ਸਕਦੀ ਹੈ। ਉਹਨਾਂ ਵਿੱਚ ਹੁਣ ਜ਼ਰੂਰੀ ਨਹੀਂ ਕਿ ਜਿਹੜੀਆਂ ਘਟਨਾਵਾਂ ਨੇ ਉਹ ਬਿਲਕੁਲ ਅਸਲ ਹੋਣਗੀਆਂ, ਹੈ ਨਾ। ਤਾਂ ਅਸਲ ਤਾਂ ਕਦੇ ਕਦੇ ਅਸਲ ਵੀ ਹੁੰਦੀਆਂ ਨੇ ਅਤੇ ਕਦੇ ਕਦੇ ਅਸਲ ਨਹੀਂ ਵੀ ਹੁੰਦੀਆਂ। ਜਿਹੜੀਆਂ ਅਸਲ ਨਹੀਂ ਹੁੰਦੀਆਂ ਉਹ ਕਾਲਪਨਿਕ ਵੀ ਹੁੰਦੀਆਂ ਨੇ, ਹੈ ਨਾ। ਜਿਵੇਂ ਪੁਰਾਣੇ ਸ ਜ ਮਤਲਬ ਕਿ ਸਮਿਆਂ ਤੋਂ ਕੋਈ ਕਹਾਣੀ ਆਪਣੇ, ਹੈ ਨਾ, ਨਾਨਾ ਨਾਨੀ ਜਿਹਨੂੰ ਆਪਾਂ ਬਾਤ ਵੀ ਕਹਿ ਦਿੰਦੇ ਹਾਂ, ਥੋੜ੍ਹੀ ਮੋਟੀ ਕੋਈ ਕਹਾਣੀ ਜੋੜ ਕੇ ਸੁਣਾਉਂਦੇ ਸੀ, ਹੈ ਨਾ, ਰਾਜੇ ਰਾਣੀਆਂ ਦੀਆਂ ਕਹਾਣੀਆਂ ਸੁਣਾਉਂਦੇ ਸੀ। ਤਾਂ ਉਹ ਜਿਹੜੀਆਂ ਸਾਰੀਆਂ ਹੁੰਦੀਆਂ ਸੀ ਉਹ ਕੀ ਹੁੰਦੀਆਂ ਸੀਗੀਆਂ? ਕਾਲਪਨਿਕ ਹੁੰਦੀਆਂ ਸੀ। ਤਾਂ ਦੇਖੋ, ਕਿਸੇ ਵੀ ਚੀਜ਼ ਦੇ ਨਾਲ ਆਪਾਂ ਰਿਲੇਟਡ ਕਰਕੇ ਕਹਾਣੀ ਬਣਾ ਦਿੱਤੀ, ਕਿਸੇ ਵੀ ਗੱਲ ਨੂੰ ਜੋੜ ਕੇ ਕਹਾਣੀ ਬਣਾ ਦਿੱਤੀ, ਪਰ ਜ਼ਰੂਰੀ ਨਹੀਂ ਕਿ ਉਸਦੇ ਵਿੱਚ ਘਟਨਾਵਾਂ ਅਸਲ ਹੀ ਹੋਣਗੀਆਂ, ਕਾਲਪਨਿਕ ਵੀ ਹੋ ਸਕਦੀਆਂ ਨੇ। ਤਾਂ ਕਹਿੰਦੇ ਸਾਨੂੰ ਹਰ ਚੀਜ਼ ਹਰ ਸਮੇਂ ਦੇ ਨਾਲ ਸੰਬੰਧਿਤ ਕਹਾਣੀ ਮਿਲ ਜਾਂਦੀ ਹੈ। ਸਮਾਂ ਜਿਵੇਂ ਸਾਡਾ ਭੂਤਕਾਲ, ਵਰਤਮਾਨ, ਭਵਿੱਖ ਕਾਲ, ਇਹਨਾਂ ਦੇ ਰਿਲੇਟਡ ਸਾਨੂੰ ਕਹਾਣੀਆਂ ਮਿਲ ਜਾਂਦੀਆਂ ਨੇ ਕਿਸੇ ਵੀ ਸਮੇਂ ਦੇ ਨਾਲ ਰਿਲੇਟਡ। ਉਸ ਤੋਂ ਬਾਅਦ ਜਿਹੜੀ ਕਹਾਣੀ ਹੈ ਨਾ, ਉਹ ਇੱਕ ਮਨੁੱਖ ਦੇ ਜੀਵਨ ਦੇ ਵਿੱਚ ਬਹੁਤ ਹੀ ਭਾਰੀ ਮਹਾਨਤਾ ਰੱਖਦੀ ਹੈ। ਇਹ ਜੀਵਨ ਦੇ ਰਚਨਾਤਮਕਤਾ ਦੀ ਬੁਨਿਆਦ ਹੈ ਕਹਾਣੀ, ਅਤੇ ਇਹ ਮਨੁੱਖ ਦੇ ਜੀਵਨ ਦੇ ਹਰ ਇੱਕ ਕਾਰਜ ਦਾ ਕੀ ਹੈ? ਅੰਗ ਹੈ। ਪੁਰਾਣੇ ਸਮਿਆਂ ਤੋਂ ਹੀ ਇਹ ਸਾਡੇ ਮਨੁੱਖੀ ਸੱਭਿਆਚਾਰ ਦਾ ਕੀ ਰਹੀਆਂ ਨੇ? ਹਿੱਸਾ ਰਹੀਆਂ ਨੇ ਕਹਾਣੀਆਂ ਵੱਖ-ਵੱਖ, ਹੈ ਨਾ, ਕੋਈ ਵੀ ਵਿਸ਼ੇ ਦੇ ਹੋ ਸਕਦੀਆਂ ਨੇ ਉਹ। ਜਿਹੜੀ ਸਾਡੀ ਮਨੁੱਖੀ ਜ਼ਿੰਦਗੀ ਹੈ ਉਹ ਕਦੇ ਵੀ ਨਾ ਖਤਮ ਹੋਣ ਵਾਲੀਆਂ ਕਹਾਣੀਆਂ ਦੀ ਬਣੀ ਹੋਈ ਹੈ। ਤਾਂ ਜਿਹੜੀ ਸਾਡੀ ਜ਼ਿੰਦਗੀ ਹੈ, ਹਰ ਦਿਨ ਕੋਈ ਨਾ ਕੋਈ ਕਹਾਣੀ, ਹੈ ਨਾ, ਚੱਲਦੀ ਰਹਿੰਦੀ ਹੈ, ਕੋਈ ਪੁਰਾਣੀ ਕਹਾਣੀ, ਕੋਈ ਆਉਣ ਵਾਲੀ, ਆਪਾਂ ਜੋ ਵੀ ਸੋਚਦੇ ਉਹ ਵੀ ਇੱਕ ਕਹਾਣੀ ਹੁੰਦੀ ਹੈ। ਤਾਂ ਜਿਹੜਾ ਸਾਡਾ ਜੀਵਨ ਹੈ ਉਹ ਕਦੇ ਵੀ ਨਾ ਖਤਮ ਹੋਣ ਵਾਲੀਆਂ ਕਹਾਣੀਆਂ ਤੋਂ ਬਣਿਆ ਹੈ। ਅਤੇ ਇਸ ਤਰ੍ਹਾਂ ਕਹਾਣੀ ਦੇ ਆਕਾਰ ਇਹ ਨਿੱਕੀ ਵੀ ਹੋ ਸਕਦੀ ਹੈ, ਮਿੰਨੀ ਵੀ ਹੋ ਸਕਦੀ ਹੈ, ਲੰਮੀ ਵੀ ਹੋ ਸਕਦੀ ਹੈ। ਕਈ ਕਈ ਵਾਰ ਇਹ ਨਾਵਲ, ਨਾਵਲੈਟ, ਮਹਾਕਾਵ, ਵਾਰਾਂ ਦਾ ਵੀ ਰੂਪ ਧਾਰ ਲੈਂਦੀ ਹੈ, ਠੀਕ ਹੈ।
ਅਤੇ ਜਿਹੜੀਆਂ ਇਹ ਕਾਲਪਨਿਕ ਵੀ ਹੁੰਦੀਆਂ ਨੇ, ਯਥਾਰਥਕ ਵੀ ਹੁੰਦੀਆਂ ਨੇਗੀਆਂ। ਅਤੇ ਪਹਿਲਾਂ, ਹੁਣ ਤਾਂ ਚਲੋ ਆਪਾਂ ਨੂੰ ਲਿਖਿਤ ਕਹਾਣੀਆਂ ਮਿਲਣ ਲੱਗ ਗਈਆਂ, ਬੁੱਕਸ ਦੇ ਵਿੱਚ ਛਪਣ ਲੱਗ ਗਈਆਂ, ਪਰ ਲਿਖਤ ਕਹਾਣੀਆਂ ਤੋਂ ਪਹਿਲਾਂ ਇਹ ਮੌਖਿਕ ਮੌਖਿਕ ਸਾਹਿਤ ਦਾ ਅੰਗ ਰਹੀਆਂ ਸੀ, ਠੀਕ ਹੈ। ਅਤੇ ਵੀਹਵੀਂ ਸਦੀ ਦੇ ਵਿੱਚ ਆ ਕੇ ਫਿਰ ਇਹਨੇ ਵਾਰਤਕ ਦੇ ਵਿੱਚ ਇੱਕ ਗਲਪ ਦਾ ਰੂਪ ਧਾਰਨ ਕਰ ਲਿਆ ਸੀ। ਇਹ ਸਿਰਫ ਕਹਾਣੀ ਦੇ ਕੁਝ ਸਬ ਪੁਆਇੰਟਸ ਦੱਸੇ ਗਏ ਸੀ ਤਾਂ ਜੋ ਕੋਈ ਵੀ ਆਪ ਨੂੰ ਪੇਪਰ ਦੇ ਵਿੱਚ ਨਿੱਕੀ ਕਹਾਣੀ ਆ ਜੇ, ਮਿੰਨੀ ਆ ਜੇ, ਲੰਮੀ ਆ ਜੇ, ਤਾਂ ਸਭ ਤੋਂ ਪਹਿਲਾਂ ਅਸੀਂ ਦੱਸ ਸਕੀਏ ਕਿ ਕਹਾਣੀ ਕੀ ਹੁੰਦੀ ਹੈ। ਤਾਂ ਇਹ ਸਾਰੇ ਪੁਆਇੰਟਸ ਨੇ ਕਿ ਆਪਸ ਵਿੱਚ ਜੁੜੀਆਂ ਘਟਨਾਵਾਂ ਨੂੰ ਕਹਾਣੀ ਕਹਿੰਦੇ ਨੇ। ਹੁਣ ਉਹ ਘਟਨਾਵਾਂ ਨੂੰ ਸਾਨੂੰ ਦੱਸਣਾ ਵੀ ਪਊਗਾ। ਉਹ ਦੱਸਣ ਦੇ ਲਈ ਕੁਝ ਸੰਚਾਰ ਸਾਧਨ ਵਰਤੇ ਜਾਂਦੇ ਨੇ। ਉਹ ਸੰਚਾਰ ਸਾਧਨ ਹੁੰਦੇ ਨੇ ਭਾਸ਼ਾ, ਬਿੰਬਾਵਲੀ, ਹਾਵ ਭਾਵ ਪ੍ਰਦਰਸ਼ਨ ਕਰਕੇ, ਸੰਗੀਤ ਕਰਕੇ। ਅਤੇ ਅਸੀਂ ਕਿਸੇ ਵੀ ਚੀਜ਼, ਕਿਸੇ ਵੀ ਗੱਲ ਦੀ ਕਹਾਣੀ ਬਣਾ ਸਕਦੇ ਹਾਂ। ਉਹ ਘਟਨਾਵਾਂ ਸੱਚ ਵੀ ਹੋ ਸਕਦੀਆਂ ਨੇ, ਅਸਲੀ ਵੀ ਹੋ ਸਕਦੀਆਂ ਨੇ ਅਤੇ ਕਾਲਪਨਿਕ ਵੀ ਹੋ ਸਕਦੀਆਂ ਨੇ। ਹਰ ਚੀਜ਼ ਦੇ ਨਾਲ ਸਾਨੂੰ ਰਿਲੇਟਡ ਕਹਾਣੀ ਮਿਲ ਜਾਂਦੀ ਹੈ, ਹਰ ਸਮੇਂ ਦੇ ਨਾਲ ਰਿਲੇਟਡ ਕਹਾਣੀ ਮਿਲ ਜਾਂਦੀ ਹੈ ਅਤੇ ਮਨੁੱਖੀ ਜੀਵਨ ਦੇ ਵਿੱਚ ਬਹੁਤ ਹੀ ਭਾਰੀ ਮਹਾਨਤਾ ਰੱਖਦੀ ਹੈ ਕਹਾਣੀ। ਇਹ ਰਚਨਾਤਮਕਤਾ ਦੀ ਬੁਨਿਆਦ ਹੈ। ਇਸ ਤਰ੍ਹਾਂ ਪੁਰਾਣੇ ਸਮਿਆਂ ਤੋਂ ਲੈ ਕੇ ਹੀ ਇਹ ਇੱਕ ਮਨੁੱਖੀ ਸੱਭਿਆਚਾਰ ਦਾ ਅੰਗ ਰਹੀ ਹੈ, ਹਿੱਸਾ ਰਹੀ ਹੈ। ਜਿਹੜੀ ਮਨੁੱਖੀ ਜ਼ਿੰਦਗੀ ਹੈ, ਉਹ ਕਦੇ ਵੀ ਨਾ ਖਤਮ ਹੋਣ ਵਾਲੀ ਕਹਾਣੀਆਂ ਦੀ ਬਣੀ ਹੋਈ ਹੈ। ਅਤੇ ਅਗਰ ਅਸੀਂ ਇਹਦੇ ਆਕਾਰ ਦੀ ਗੱਲ ਕਰੀਏ ਤਾਂ ਇਹ ਨਿੱਕੀ ਹੁੰਦੀ ਹੈ, ਲੰਮੀ ਅਤੇ ਮਿੰਨੀ ਵੀ ਹੁੰਦੀ ਹੈ। ਕਈ ਕਈ ਵਾਰ ਇਹ ਨਾਵਲ, ਨਾਵਲੇਟ, ਮਹਾਂਕਾਵ ਹੋ ਗਏ, ਵਾਰਾਂ ਹੋ ਗਏ, ਉਹਦਾ ਰੂਪ ਧਾਰ ਲੈਂਦੀ ਹੈ। ਕਾਲਪਨਿਕ ਹੁੰਦੀਆਂ ਨੇ, ਯਥਾਰਥਕ ਹੁੰਦੀਆਂ ਨੇ ਅਤੇ ਲਿਖਿਤ ਸਾਹਿਤ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਮੌਖਿਕ ਸਾਹਿਤ ਦਾ ਹਿੱਸਾ ਵੀ ਰਹੀਆਂ ਸੀ ਅਤੇ ਵੀਹਵੀਂ ਸਦੀ ਦੇ ਵਿੱਚ ਆ ਕੇ ਇਹਨੇ ਵਾਰਤਕ ਦੇ ਵਿੱਚ ਗਲਪ ਦਾ ਰੂਪ ਧਾਰਨ ਕਰ ਲਿਆ ਹੈ। ਅਤੇ ਕਹਾਣੀ ਦੇ ਲਈ ਤੁਹਾਨੂੰ ਇੰਨੇ ਹੀ ਪੁਆਇੰਟਸ ਬਹੁਤ ਨੇ ਅਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਕਿ ਨਿੱਕੀ ਕਹਾਣੀ ਤੋਂ ਕੀ ਭਾਵ ਹੈ, ਉਹਦੇ ਗੁਣ ਕੀ ਨੇ ਅਤੇ ਉਹਦੇ ਤੱਤ ਕੀ ਨੇ। ਧੰਨਵਾਦ।